ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। 5 ਤਰੀਕ ਹੈ ਤੇ ਮੌਸਮ ਦੇਖੋ ਬਾਈ। ਮਾਰਨਿੰਗ ਟਾਈਮ ਬਾਈ ਸਵੇਰੇ ਹਵਾ ਚੱਲੀ ਹੈ, ਹਵਾ ਕਰਕੇ ਜੀਰੀਆਂ ਬਾਈ ਲੰਬੀਆਂ ਪੈ ਗਈਆਂ। ਦੇਖੋ ਆਪਣੇ ਖੇਤ ਮਾ ਪਹੁੰਚੇ ਤੇ ਵੀ ਆਹ ਸਾਈਡ ਤੇ ਹਵਾ ਆਈ ਆ, ਬੂਟਿਆਂ ਕੋਲ ਤੇ ਐ ਘੁੰਮ ਕੇ ਆ ਲਾਗ ਲੰਬੀ ਪਾਤੀ। ਦੇਖੋ ਲੈ ਆ ਗਿਰ ਗਈਆਂ ਫਾਂਟਾ ਭਾਈ ਐ ਦੇਖੋ, ਇਹਦਾ ਥੱਲੇ ਹੀ ਲਾਤੀ।
ਉਹ ਪਹਿਲਾਂ ਯੂਰੀਆ ਪਾਇਆ।
ਬਾਈ ਜਿਹੜਾ 131 ਬੀਜ ਆ ਉਹਦਾ ਸਿਸਟਮ ਆਏ ਆ ਵੀ ਅੱਧ ਨੂੰ ਬੱਲੇ ਨਹੀਂ ਪਈ।
ਹੁਣ ਜਿਹਨੂੰ ਪੈ ਗਈ ਯਾਰ, ਉਹ ਆਹ ਕੁਛ ਹੋ ਗਿਆ ਲੈ, ਆਹ ਕੁਛ।
ਲੈ, ਸਾਰੇ ਦਾਣੇ ਖਰਾਬ। ਜਿਹਨੂੰ ਨਹੀਂ ਪਈ ਉਹ ਦੇਖ ਲਓ ਸਿਸਟਮ। ਲੈ ਆ ਲੈ,
ਉਹ ਆਹ ਲਾ ਨਾਲ ਹੀ ਦਸ ਲੱਗਿਆ ਵਾ, ਦੇਖ ਲੈ ਲੈ।
ਇਹਦਾ ਕਿਹੜਾ ਦਾਣਾ ਸਾਫ ਹੈ?
ਕੋਈ ਵੀ ਨਹੀਂ ਲੈ, ਹੈ ਉਹ ਨਹੀਂ ਇਹਦੇ ਵਿੱਚ ਬੱਲੇ, ਉਹੀ ਨਹੀਂ ਹੈਗੇ ਦਾਣੇ, ਲੈ ਫਟਾਸ ਆ।
ਫੋਕ ਹੈ। ਪੂਰੀ ਖਾਲੀ ਹੋ ਲੱਗਦਾ ਤੇਰਾ ਖੇਤ ਤਾਂ।
ਖਾਲੀ ਉਹ ਆ, ਇੱਕ ਅੱਧਾ, ਇੱਕ ਜਾਂ ਦੋ ਬੰਬੂ ਮਸੀ, ਇੱਕ ਬੰਬੂ ਮਸੀ ਹੋਣਾ ਮੈਂ ਕਹਿੰਦਾ ਸਾਰੇ ਕਿੱਲੇ ਚ ਅੱਧਾ ਹੋ ਜਵੇ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 5 ਤਰੀਕ ਦੀ ਵੀਡੀਓ ਬਾਈ ਇਹ ਜਿਹੜਾ ਜਗਾੜਮੈਂਟ ਜਿਹਾ ਦੱਸਿਆ ਵਾ ਤਾਂ ਉਹ ਚੱਲ ਪਿਆ। ਪੂਰੀ ਕਿੰਨੇ ਵਜੇ ਤੇ ਚੱਲਿਆ?
ਇਹ ਆਇਆ ਆਪਣੇ 5:30।
5:30 ਵਜੇ। ਕਿੰਨੀ ਕੁ ਹਵਾ ਤੀ?
ਬਹੁਤ ਹਵਾ, ਹਵਾ ਤਾਂ ਬਹੁਤ ਜ਼ਿਆਦਾ ਤੇ ਬੱਦਲ ਤਾਂ ਬਹੁਤ ਆ।
ਬੱਦਲ
ਇੱਕ ਵੇਲੇ ਸਮਝ ਲੈ ਐ ਹੋਵੇ ਵੀ ਦਿਨ ਚੜ ਗਿਆ, ਉਹਦੇ ਬਾਅਦ ਇੱਕ ਲਖਤ ਨੇਰ ਕਰਤਾ, 5:45 ਸਮਝ ਲੈ ਵੀ ਉਹ ਹੋ ਗਿਆ ਤਾਂ ਬਹੁਤ।
ਦਿਨ ਚ ਨੇਰ ਕਰਤਾ ਵੀ ਡੋਡੀ ਵਾਲੀ ਹਵਾ ਆਈ ਫਿਰ। ਹਾਂ
ਮੈਂ ਤਾਂ ਹੈਰਾਨ ਬਚ ਕੇ ਕਣਾ ਗਈ ਇਹ।
ਹਾਂ ਵੀ ਫੇਰ ਵੀ ਬਾਈ ਕਿਤੇ ਕਿਤੇ ਟੇਢੀਆਂ ਹੋ ਗਈਆਂ ਜੀਰੀਆਂ ਜਿੱਥੇ ਨੂੰ ਬੁੱਲਾ ਤੇਜ਼ ਲੰਘਿਆ ਏ। ਵੀ ਅਸੀਂ ਸਰਬਾਈ ਕਰਨ ਆਏ ਆ।
ਆਈ ਬਹੁਤ ਆ ਹਵਾ, ਪੂਰੀ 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 ਤਸੱਲੀ ਬਖਸ਼ ਹਵਾ ਦੀ।
ਐਨ ਪੂਰੀ ਗੱਡਮੀ ਆਈ ਆ। ਲੈ ਤਸੱਲੀ ਬਖਸ਼। ਬਾਕੀ ਮੀਂਹ ਨੇ ਜ਼ੋਰ ਘੱਟ ਲਾਇਆ, ਹਵਾ ਜ਼ਿਆਦਾ ਲੱਗ ਗਈ।
ਹਵਾ ਜ਼ਿਆਦਾ ਲੱਗ ਗਈ, ਮੀਂਹ ਤਾਂ ਵਧੀਆ ਨਾ ਪਵੇ।
ਹੂੰ ਹੂੰ
ਹੁਣ ਆਇਆ ਫਸਲਾਂ ਸਾਰਿਆਂ ਦੀ ਪੱਕੀਆਂ ਹੋਈਆਂ।
ਲੈ ਭਾਈ ਆ ਤੱਗੀਆਂ ਜਿੱਕਣਾ ਲਾਗ ਲਾਗ ਜਿੱਥੇ ਨੂੰ ਜ਼ਿਆਦਾ ਹਨੇਰੀ ਚੱਲੀ ਹੈ ਵੀ ਤੱਗੀਆਂ ਗਿਰ ਗਈਆਂ। ਮੌਸਮ ਬਾਈ ਹੁਣ ਅੱਜ ਦੇ ਸ਼ੁਰੂ ਆ, 2 ਕੁ ਦਿਨ ਦੱਸਿਆ ਪਿਆ ਏ। ਹਲੇ ਮੈਂ ਭੂਰੀ ਨੂੰ ਛੇੜਦਾ ਹੀ ਤਾਂ ਮਹਾ ਬਾਈ ਤੇਰੀ ਜੀਰੀ ਜਮਾਂ ਹੀ ਪੱਕੀ ਪਈ, ਉਹਨੂੰ ਬੜਾ ਲਾ। ਕਹਿੰਦਾ ਹੁਣ ਕਿਆ ਕਰੀਏ, 2 ਦਿਨ ਦੇਖਣਾ ਪੈਣਾ ਕਿ ਨਹੀਂ।
ਦੇਖਣਾ ਪੈਣਾ
ਚੱਲ
ਉਹ ਆਇਆ ਪਿਛਲੇ ਦਾਣੇ ਇੱਕ ਇੱਕ ਦੋ ਦੋ ਹਰੇ ਆ। ਮੈਂ ਕਿਹਾ ਉਹਨਾਂ ਨੇ ਮੰਡੀ 'ਚ ਰੜਕੀ ਜਾਣਾ।
ਅੱਛਾ ਪੂਰੀ ਇਹ ਫੇਰ ਜੇ ਜ਼ਿਆਦਾ ਮੀਂਹ ਪੈ ਕੇ ਚੱਕਣੀ ਪਾਉਂਗੀ ਆ ਲਾਗ ਲਾਗੇ ਤਾਂ ਫੇਰ।
ਕਿਹੜੀ ਨਾ ਨਾ, ਇਹ ਧਰਤੀ ਨੂੰ ਲੱਗੀ ਆ, ਉੱਪਰ ਆ ਇਹ।
ਹਾਂ ਮੜੀ ਉੱਪਰ ਆਹੋ ਮੜੀ ਫੋਲ ਦੂਗੇ ਲਾਗ ਲਾਗ, ਕਿਉਂਕਿ ਬਾਈ ਜਿਹੜਾ ਜੇ 100 ਚ 50 ਦਾਣੇ ਵੀ ਨਰਮ ਆ ਗਏ ਨਾ, ਉਹੀ ਦਿਖੀ ਜਾਣੇ ਟਰਾਲੇ 'ਚ।
ਹਾਂ, ਇਹ ਕਿਹੜੇ ਧਰਤੀ ਨਾਲ ਆ। ਕੁਛ ਨਾ ਕਰਿਓ, ਜੇ ਪਤਾ ਵੀ ਵੱਢਣੀ ਆ ਇਹਨੂੰ ਦਾਤੀ ਨਾਲ ਲਾਗ ਨੂੰ ਵੱਢ ਦਿਓ ਪਹਿਲਾਂ, ਪਹਿਲਾਂ ਹੀ ਵੱਢ ਕੇ ਨਾ ਉਹ ਸਿਰੇ ਪਰਲੀ ਸਾਈਡ ਵਿਛਾ ਦਿਓ, ਹਵਾ ਲੱਗੀ ਜਾਊਗੀ।
ਹਾਂ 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 ਪਹਿਲਾਂ ਹੀ ਵੱਢ ਦੇਣੀ। ਹਾਂ ਬਸ ਠੀਕ ਹੈ। ਡੋਡੀ ਤਾਂ ਨਹੀਂ ਹੈਗੀ ਸਾਡੇ?
ਡੋਡੀ ਜਮਾ ਹੀ ਨਹੀਂ ਹੈਗੀ ਡੋਡੀ ਤੋਂ। ਇਹ ਬੀਜ ਤੁਸੀਂ ਰੱਖਿਆ ਪਤਾ ਨਹੀਂ ਕਿੱਥੇ, ਲੈ ਲੈ ਜਮਾ ਹੀ ਡੋਡੀ ਨਹੀਂ ਦੇ ਲੈ ਲੈ।
ਲੈ ਵਾਹ ਜੀ ਵਾਹ, ਡੋਡੀ ਨਹੀਂ ਹੈਗੀ। ਦੇਖੋ ਡੋਡੀ ਦਾ ਬਾਈ ਬਹੁਤ ਹੈ। ਉਹ ਰੰਗ ਜਿਹਾ ਨਿਖਰਿਆ ਪਿਆ, ਪੂਰੀ ਧੋ ਹੋ ਗਈ।
ਜੇ ਜ਼ਿਆਦਾ ਮੀਂਹ ਪੈ ਜਾਂਦਾ ਫਿਰ ਸਾਫ ਹੋ ਜਾਂਦਾ।
ਹਾਂ ਇਹ ਪੂਰੀ ਇਹ ਕਾਰਨ ਦੱਸ ਵੀ ਐਂ ਕਾਹਤੇ ਘੁੰਮ ਕੇ ਗਿਰੇ ਆ?
ਉਹ ਦੇ ਖਾਲ ਛੱਡੀ ਵੀ ਗੱਬੇ ਨੂੰ ਬੂਟਿਆਂ ਦੇ। ਇੱਧਰ ਤੇ ਆਈ ਨੇਰੀ ਪਿੱਛੋਂ ਤੇ ਆਏ।
ਹਾਂ।
ਆਏ ਗਈ।
ਹਾਂ, ਵੀ ਐਂ ਬੂਟਿਆਂ ਦੇ ਲਾਗ ਲਾਗ ਵਿਚਾਲੇ ਨੂੰ ਆ ਕੇ ਐਂ ਲੰਘ ਗਈ।
ਆਏ ਲੰਘ ਗਈ ਤਰਤੀ ਤਰਤੀ।
ਲੈ। ਹੈ ਤਾਂ ਕੁਛ ਨਹੀਂ ਬਾਈ, ਮਾੜਾ ਮੋਟਾ ਝੱਲ ਜਾਂਦਾ, ਕਈ ਵਾਰ ਤਾਂ ਖੇਤ ਗਿਰ ਜਾਂਦਾ ਸਾਰਾ।
ਸਹੀ ਗੱਲ ਆ।
ਕਿ ਨਹੀਂ? ਖੇਤ ਗਿਰ ਜਵੇ ਫੇਰ ਮਸ਼ੀਨ ਵਾਲੇ ਵੀ ਬਹੁਤ ਟਾਈਮ ਲੱਗਦਾ ਵੱਢਣੇ ਨੂੰ।
ਉਹ ਯਾਰ ਪੱਕਾ ਹੋਵੇ ਇਹ ਤਾਂ ਨਾ, ਫੇਰ ਚੱਲ ਵੱਖਰੀ ਗੱਲ ਆ। ਜੇ ਹੁਣ ਕੱਚਾ ਗਿਰ ਜਵੇ ਫੇਰ ਪੱਕਦੀ ਨਹੀਂ ਜੀ।
ਉਹ ਹਾਂ, ਇਹ ਤਾਂ ਹੈ।
ਫਿਰ ਤਾਂ ਹਰੀ ਓ ਵਢਾਉਣੀ ਪੈਂਦੀ ਆ।
ਬਾਈ 10 ਤਰੀਕ ਤੱਕ ਅਸੀਂ ਆਈਡੀਆ ਜਿਹਾ ਲਾਇਆ ਵੀ 10 ਤੱਕ ਵੱਢ ਹੋ ਜੂਗੀ।
ਫਿਰ ਤਾਂ ਕੰਬਲ ਵੀ ਮੰਡੀ ਚ ਨਾਲੇ ਲੈ ਕੇ ਜਾਣਾ ਪੈਂਦਾ, ਫਿਰ 5-6 ਦਿਨ ਤਾਂ ਉੱਥੇ ਹੀ ਬੈਠਣਾ ਪੈਂਦਾ।
ਚੱਲ ਚਲੀਏ ਪੂਰੀ, ਹੋਰ ਦੇਖੀਏ ਕੋਈ। ਇੱਥੇ ਤਾਂ ਬਾਈ ਹੁਣ ਦੇਖ ਲਿਆ ਅਸੀਂ ਵੀ ਚਲੋ ਹਾਲੇ ਸਿਸਟਮ ਠੀਕ ਹੈ, ਜੇ ਕਿਤੇ ਪਾਣੀ ਲੱਗਿਆ ਹੁੰਦਾ ਬਾਈ ਫਿਰ ਖੇਤੇ ਗਿਰ ਜਾਣਾ ਤਾਂ।
ਫੇਰ ਤਾਂ ਗਿਰ ਗਿਆ।
ਉਹ ਦੇਖੋ ਹਵਾ ਕਿਹੜੇ ਹਿਸਾਬ ਨਾਲ ਝੋਲੇ ਮਾਰਦੀ ਆ। ਪਹਿਲਾਂ ਪੂਰੀ ਮੌਸਮ ਵਿਭਾਗ ਵਾਲੇ ਜਿਹੜੇ ਬੰਦੇ ਨੌਲੇਜ ਦਿੰਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਆਹ ਚੀਜ਼ ਹੋਣੀ ਹੈ।
ਉਹਨਾਂ ਨੂੰ ਪਤਾ
ਮੌਸਮ 'ਚ ਵੀ ਬਾਈ ਥੋੜੇ
ਯਾਰ ਇਹ ਸਾਰਾ ਕੁਝ ਇਹਨਾਂ ਪਰ ਹੈਗਾ ਬਾਬਾ, ਕਿਹੜਾ ਬੰਦਾ ਨਹੀਂ ਇਹਨਾਂ ਦੇ ਜਾਂਚ ਹੁੰਦਾ ਵੀ ਕਦ ਉਹਨੂੰ ਮੌਤ ਆਉਣੀ ਹੈ।
ਹਾਂ, ਉਹ ਤਾਂ ਹੈ।
ਹੈਨਾ? ਮੀਂਹ, ਹੁਣ ਮੀਂਹ ਵੀ ਕੁਦਰਤ ਆ, ਇਹ ਪਛਾਣ ਲੈਂਦੇ ਆ।
ਹਾਂ, ਬੰਦੇ ਬਾਰੇ ਨਹੀਂ ਦੱਸਦੇ, ਬੰਦੇ ਨੇ ਕਰ ਜੂਣਾ ਮਾਰਨਾ।
ਬੰਦੇ ਬਾਰੇ ਵੀ ਚਾਹੀਦਾ ਇਹਨਾਂ ਨੂੰ ਨੌਲੇਜ ਕੱਢਣੀ ਹੈ ਨਾ।
ਹੁਣ ਤੂੰ ਐਂ ਦੱਸ, ਮੌਸਮ ਬਦਲਿਆ, ਠੰਡ ਜੀ ਹੋਈ?
ਹੈਂ, ਬਹੁਤ ਠੰਡ ਹੋ ਗਈ ਯਾਰ, ਹੁਣ ਤਾਂ ਠੰਡ ਲੱਗਦੀ ਹੈ। ਜਾਂ ਸਵੇਰੇ ਚੱਲਦੀ ਸੀ ਜਾਂ ਦੇਖਦਾ ਸੀ, ਜਾਂ ਬਹੁਤ ਠੰਡ ਲੱਗੀ।
ਹਾਂ, ਚੱਲ ਠੀਕ ਹੈ, ਚਲੋ ਭਾਈ। ਲਓ ਜੀ ਬਾਈ, ਸਪਰੀਮ ਤਾਂ ਖੜਾ ਠੀਕ ਬਾਬੇ ਦੀ ਕਿਰਪਾ ਨਾਲ, ਇਹ ਤਕੜਾ ਹੈ। ਤੇ ਜਿਹੜਾ ਪੂਰੀ ਦਾ ਦੂਆ ਬਿਮਾਰੀ ਵਾਲਾ, ਉਹਦਾ ਟਾਕੀਆਂ ਪਾਤੀਆਂ। ਹਾਂ, ਹੈ ਕੱਚੇ
ਹੈਗੇ ਕੋਈ ਕੋਈ ਦਾਣਾ ਹੈਗਾ। 2 ਦਿਨ ਖੜਾ ਕੇ ਗੱਲ ਬਣਦੀ ਘਰਾਂ ਟਰਾਲਾ।
ਇਹ। ਉਹ ਟਰੱਕ ਪੂਰੀ ਪਤਾ ਕਿਆ ਗੱਲ ਹੈ, ਜਿਹੜਾ ਮਾੜਾ ਮੋਟਾ ਨਰਮ ਹੁੰਦਾ ਹੈ, ਕੁਛ ਤਾਂ ਕਮੈਨ ਪਿੱਛੇ ਨੂੰ ਕੱਢ ਦਿੰਦੀ ਹੈ, ਕੁਛ ਵਿੱਚ ਪਿਆ ਪਿਆ ਗਰਮੈਸ਼ ਕੇ ਬਣ ਜਾਂਦਾ।
ਹਾਂ, ਬਣ ਜਾਂਦਾ।
ਹੁਣ ਜੀਰੀ ਦਾ ਰੰਗ ਦੇਖ ਲੈ, ਤੇਰੀ ਦਾ, ਮੇਰੀ ਤਾਂ ਕੁਛ ਵੀ ਨਹੀਂ ਇਹਦੇ ਮੂਹਰੇ, ਤੇਰੀ ਤਾਂ ਜਮੀ ਪਈ ਹੈ ਗੋਲਡ।
ਤਾਂ ਸਾਲੀ ਸੋਨੇ ਬਣਾ ਚਮਕਦੀ ਉੱਪਰ ਤੇ।
ਹਾਂ ਲੈ,
ਇੱਥੇ ਪਰ ਮੰਡ ਵਾਲੀ ਬਿਮਾਰੀ ਨਹੀਂ ਨਾ ਹੈਗੀ, ਜਿਹੜਾ ਮੰਡ 'ਚ ਪੱਤਾ ਲੂਸਤਾ ਉੱਪਰ, ਉਹ ਨਹੀਂ ਹੈਗੀ ਇਹਦੇ ਵਿੱਚ, ਸਾਫ ਆਉਂ ਤਾਂ।
ਹਾਂ ਉਹ ਨਹੀਂ ਹੈਗੀ। ਹਾਂ ਸਾਫ਼ ਹੈ। ਮੰਡੀ 'ਚ ਬਾਈ ਪੈ ਗਈ ਦੀ ਬਿਮਾਰੀ, ਉਹ ਪਤਾ ਲਵੇ ਕਿਹਾ ਝੁਲਸ ਰੋਗ ਜਿਹਾ ਹਨਾ।
ਹਾਂ, ਝੁਲਸ ਰੋਗ।
ਵਿੱਚੇ ਕਹੀ ਜਾਂਦੇ ਬਾਈ ਪਾਣੀ ਦੀ ਵਜ੍ਹਾ, ਪਾਣੀ ਬਾਈ ਧਰਤੀ ਤਾਂ ਉੱਥੇ ਇਹੋ ਜੀ ਸੁੱਕਦੇ ਹੀ ਨਹੀਂ ਹੈਗੇ ਜੇ ਪਾਣੀ ਨਾ ਲਾਈਏ।
ਪਰ ਪਾਣੀ ਬਹੁਤ ਘੱਟ ਲਾਇਆ ਮੈਂ।
ਉਰੇ ਮੰਡੀ 'ਚ ਪਾਣੀ ਦਾ ਜੱਗੇ ਨੇ ਵੀ ਘੱਟ ਲਾਇਆ ਭਾਈ। ਆਏ ਆ ਜੇ ਪੂਰੀ ਨੇ ਸਪਰੇਅ ਲਾਇਆ ਹੁੰਦਾ ਇਹਨੇ ਬਚ ਜਾਣਾ ਤਾਂ। ਉਹ ਪਰੇ ਤੱਗੀ ਜੀ ਦੂਈ ਲਾ ਲਈ 31 ਦੀ,
ਉਹ ਰਾਜਨ ਦਿਖਾਵਾਂ 31 ਦਾ ਹਾਲ।
ਉਹ 31 ਨੇ ਰਗੜ ਦੇਣਾ।
31 ਵੀ ਕਾਹਨੂੰ, 1509 ਵੀ ਆਹੀ ਕੁਛ ਆ।
ਉਹਨੂੰ ਵੀ ਹੈਗੀ ਹੈ।
ਉਹਨੂੰ ਵੀ ਬਿਮਾਰੀ ਹੈਗੀ। 4 ਕਿੱਲੇ ਆ ਮੇਰੇ, 2 ਕਿੱਲੇ ਠੀਕ ਆ,
ਚਾਰ ਅੱਜ 2 ਕਿੱਲੇ ਨੇ ਮਾੜੇ ਜਿਹੇ ਬਚਾਉਣਾ।
2 ਕਿੱਲੇ ਠੀਕ ਆ, 4 ਕਿੱਲੇ ਆਹੀ ਕੁਛ ਆ।
ਪਤਾ ਨਹੀਂ ਤਾਂ ਨਾ ਬੀਜਾਂ ਦਾ, ਨਹੀਂ ਤਾਂ ਬੰਦਾ ਦੇਖ ਕੇ ਲਾ ਲੈਂਦਾ। ਆਹ 131 ਹੈ।
ਆਹ 31 ਆ। ਆ ਸਾਈਡਾਂ ਸਾਈਡਾਂ ਦੇਖ, ਸਾਈਡਾਂ ਵੀ 31, ਸਾਈਡਾਂ ਠੀਕ ਆ, ਵਿਚਾਲੇ ਕੁਛ ਵੀ ਨਹੀਂ।
ਵਿਚਾਲੇ
ਵਿਚਾਲੇ ਤਾਂ ਹੁਣ ਵਿੱਚ ਵਿੱਚ ਵੱਢਣ ਲੱਗ ਗਏ, ਜਿਹੜੇ ਨੂੰ ਉਹ ਨਹੀਂ ਪਿਆ ਉਹ ਵੱਢਤੀ ਵਿੱਚ ਵਿੱਚ।
ਵੜਤੀ ਤਾਂ ਇਹਨੇ।
ਆ ਦੇਖ, ਜਿਹੜੇ ਨੂੰ ਉਹ ਨਹੀਂ ਪਿਆ ਦਾਣਾ, ਆ ਦੇਖ, ਆ ਵਿੱਚ ਵਿੱਚ ਹੱਥ ਵੜਤੀਆਂ ਆਹ।
ਬਹਿਸ ਆ ਇਹ।
ਇਹ ਵੈਰ ਸਾ ਦੇ ਵਿੱਚ ਬੂਟੇ ਆ। ਟਾਵੇਂ ਟੱਲੇ ਜੇ ਖੜੇ ਆ।
ਲੈ ਤੁਸੀਂ ਦੇਖ ਵੀ ਸਕਦੇ ਬਾਈ, ਲੈ ਇਹੋ ਜਿਹੇ ਵੱਢ ਕੇ ਗੈਲ ਕੇ ਜਾਊਂਗਾ, ਇਹਨੇ ਸਾਰੇ ਦਾਣੇ ਖਰਾਬ ਕਰ ਦੇਣੇ ਵਿੱਚ।
ਹਾਂ, ਇਹ ਵਿੱਚ ਇਹ ਪਟਾਸ ਆ ਫਿਰ। ਆ ਪਟਾਸ ਆ ਸਾਰੀ ਗੱਲ।
ਇਹ ਪੂਰੀ 1.5 ਕਿੱਲਾ ਤਾਂ।
ਇਹ ਸਵਾ ਕਿੱਲਾ।
ਹਾਂ, ਸਵਾ ਕਿੱਲਾ ਇਹ ਖਰਾਬ ਹੋਇਆ ਹੈ।
ਉਹ ਸਮਝ ਲੈ 1.75 ਕਿੱਲੇ ਆਹ ਹੋ ਗਏ।
ਆਹ ਆਪਾਂ ਨੇ ਲਾਈ ਦੀ 26, ਇਹਨੂੰ ਵੀ ਡੋਡੀ ਪੈ ਗਈ, ਦੇ ਲੈ ਨਾ ਲੇਟ ਵਾਲੀ ਨੂੰ।
ਆਹ 26 ਦੀ ਜਿਹੜੀ ਆਪ ਲਾਈ। ਹਾਂ, ਇਹਨੂੰ ਘੱਟ ਪਈ, ਮੇਰੇ ਚ ਮੈਂ ਯੂਰੀਆ ਨਹੀਂ ਪਾਇਆ।
ਹਾਂ
ਇਹਦਾ ਯੂਰੀਆ ਬਹੁਤ ਘੱਟ ਪਾਇਆ।
ਲੈ
ਇਹਦੇ ਮੈਂ ਦੋ ਬੈਲਾਂ ਯੂਰੀਆ ਪਾਇਆ।
ਬਾਈ, ਜਿਹੜਾ 131 ਬੀਜ ਆ ਉਹਦਾ ਸਿਸਟਮ ਆਏ ਆ ਵੀ ਅੱਧ ਨੂੰ ਬੱਲੇ ਨਹੀਂ ਪਈ।
ਹੁਣ ਜਿਹਨੂੰ ਪੈ ਗਈ ਯਾਰ, ਉਹ ਆਹ ਕੁਛ ਹੋ ਗਿਆ ਲੈ।
ਲੈ ਸਾਰੇ ਦਾਣੇ ਖਰਾਬ, ਜਿਹਨੂੰ ਨਹੀਂ ਪਈ ਉਹ ਦੇਖ ਲਓ ਸਿਸਟਮ।
ਆਹ ਕੁਛ।
ਲੈ ਲੈ
ਉਹ ਆਹ ਲਾ ਨਾਲ ਹੀ 10 ਲੱਗਿਆ ਵਾ, ਦੇਖ ਲੈ। ਲੈ
ਇਹਦਾ ਕਿਹੜਾ ਦਾਣਾ ਸਾਫ ਹੈ?
ਕੋਈ ਵੀ ਨਹੀਂ ਲੈ, ਹੈ ਉਹ ਨਹੀਂ ਇਹਦੇ ਵਿੱਚ ਬੱਲੇ, ਉਹੀ ਨਹੀਂ ਹੈਗੇ ਦਾਣੇ, ਲੈ ਫਟਾਸ ਆ।
ਫੋਕ ਹੈ। ਆਹ ਸਿਸਟਮ ਆ ਬਾਈ 131 ਦਾ। ਇਹ ਤਾਂ ਜਿਹੜੇ ਜਿਹੜੇ ਵੀਰਾਂ ਨੇ ਲਾ ਲਈ ਬਾਈ ਜਿੰਨੇ, ਬਸ ਸਮਝ ਲਓ ਉਹ ਰਗੜੇ ਹੀ ਗਏ, ਕੁਛ ਨਹੀਂ ਬੱਲੇ ਵੀ ਖਾਲੀ ਕਮਾਈ ਨੇ ਘਮਾਊਂਗਾ ਅਗਲਾ ਖੇਤ ਮਾ।
ਹੁਣ ਆਹ ਦੇਖ ਤਾਂ, ਆ ਵੀ ਤਾਂ ਨਾਲੇ ਆ ਲੈ, ਡੌਲ ਦੇ ਨਾਲ ਡੌਲ ਆ, 10 ਲੱਗੀ ਵੀ ਆ ਉੱਪਰ।
ਇਹ ਠੀਕ ਖੜੀ ਹੈ
ਆਹ ਠੀਕ ਖੜੀ ਆ ਲੈ।
ਹੁਣ ਧਰਤੀ ਮਾ ਤਾਂ ਵੈਸ ਹੈ ਨਹੀਂ।
ਸਾਰੀ ਉਹ 10 ਆ ਲੈ।
ਇਹ ਬੱਤਰੀ ਖੜੀ ਹੈ ਬਾਈ, ਬੱਲ ਵੀ ਆ ਗਈ ਲੈ।
ਆ ਬੱਤਰੀ ਖੜੀ ਦੇਖ ਸਾਰਾ ਸਾਰੇ ਪਾਸੇ ਨੂੰ। ਆ ਇੱਧਰ ਆਹ ਕੱਤੀ ਆ ਲੱਗੀਆਂ ਵਿੱਚ।
ਆ ਕੱਤੀ ਹੈ, ਇੰਨੇ ਡੋਬ ਲਿਆ ਬਾਈ ਖੇਤ, ਤੁਸੀਂ ਦੇਖ ਸਕਦੇ ਸਾਰਾ ਕਿਹੋ ਜਿਹਾ ਹੋਇਆ ਪਿਆ ਬਾਈ।
ਸਾਰਾ ਹੀ ਵੱਢ ਵੱਢ ਵਿੱਚ ਤੇ ਉਹ ਕਰ ਲਿਆ।
ਪਰ ਪੂਰੀ ਕਹਿੰਦੇ ਊਂ ਬਿਮਾਰੀ ਪੈ ਗਈ, ਊਂ ਬੀਜ ਤਕੜਾ ਤਾਂ ਇਹ।
ਬੀਜ ਤਕੜਾ ਤਾਂ, ਬੀਜ ਨਹੀਂ ਤਾਂ ਮਾੜੇ ਹੈਗੇ।
ਹਾਂ ਵੀ ਗਿਰਦਾ ਗੁਰਦਾ ਵੀ ਇਹਦਾ ਝਾੜ ਵੀ ਹੈਗਾ ਤੇ ਇਹਦਾ ਬਿਮਾਰੀ ਨੇ ਫੇਲ ਕਰਤਾ।
ਹੁਣ ਆ ਤਾਂ ਬਿੱਟੂ ਨੇ ਵੀ ਦੱਸਦੇ, ਕਹਿੰਦੇ ਸਾਡੇ ਕਹਿੰਦੇ 38 38 ਨਿਕਲ, ਸਾਡੇ ਲਾਉਂਦੇ ਉਹ 31 ਹੈ।
ਤੇ ਸਾਡੇ ਹੁਣ ਚਲੋ ਬਿਮਾਰੀ ਨੇ ਰਗੜਤਾ, ਹੁਣ ਗਾਹਾਂ ਨੂੰ ਆਸ ਹੀ ਨਹੀਂ ਵੀ ਇਹ ਲੱਗ ਜੂ ਪਹਿਲਾਂ।
ਹੁਣ ਦੱਸ ਕਹਿੰਦੇ
ਪੂਰੀ ਖਾਲੀ ਹੋ ਲੱਗਦਾ ਤੇਰਾ ਖੇਤ ਤਾਂ।
ਖਾਲੀ ਉਹ ਆ, ਇੱਕ ਅੱਧਾ ਇੱਕ ਜਾਂ ਦੋ ਬੰਬੂ ਮਸੀ, ਇੱਕ ਬੰਬੂ ਮਸੀ ਹੋਣਾ ਮੈਂ ਕਹਿੰਦਾ ਸਾਰੇ ਕਿੱਲੇ ਚ ਅੱਧਾ ਹੋ ਜਵੇ, ਇੱਕ ਹੋ ਜਵੇ ਬਸ,
ਹਾਂ ਉਹੀ ਕੋ ਹੋਣਾ ਹੈ।
ਇੱਕ ਬੰਬੂ ਹੋਣਾ।
ਆਹ ਉਹਦੇ ਲੈ ਵਿੱਚ ਕਿਹੋ ਜਿਹਾ ਬੂਝਾ ਖੜਾ ਹੈ ਲੈ।
ਇਹ 3-4 ਕਿੱਲਿਆਂ ਚ ਤੇ ਇੱਕ ਟਰਾਲਾ ਮਸੀ ਭਰਨਾ।
ਹਾਂ ਇੱਕੇ ਭਰਨਾ ਹੈ। ਉਹ ਕਿੱਦਾਂ ਪਿਛਲੇ ਸਾਲ ਕਿੰਨੇ ਭਰੇ ਤੇ?
ਦੋ।
ਦੋ ਭਰ ਗਏ ਤੇ।
ਇੱਕ ਜੱਗਿਆ 18 ਫੁੱਟਾ ਦਾ ਭਰਿਆ ਤਾਂ, ਇੱਕ ਦੋ ਥੋੜਾ ਜਿਹਾ ਦੂਏ ਚ ਪਵਾਇਆ ਤਾ, ਦੋ ਤਿੰਨ ਬੱਬੂ।
ਹਾਂ ਉਹੀ ਐਤਕੀ ਆਹ ਘਟ ਗਿਆ ਨਾ ਫੇਰ ਨਾ ਇੱਧਰ ਵਾਲਾ।
ਹਾਂ,
ਚੱਲਦੇ ਬਾਈ ਹੁਣ ਪਿੰਡ ਕੰਨੀ ਨੂੰ। ਚਲੋ ਜਿਹੜਾ ਖੂਹ ਫੇਰਾ ਇੱਧਰ ਆਮਨੇ ਨੇ 26 ਲਾਈ ਵੀ ਠੀਕ ਆਮਨੇ ਦੀ,
ਜੇ ਹੁਣ ਆਪਾਂ ਕਹਿੰਦੇ 1509 ਨੂੰ ਲੇਟ ਨੂੰ ਨਹੀਂ ਪਈ ਹੈਗੀ, 26 ਨੂੰ ਲੇਟ ਨੂੰ ਨਹੀਂ ਪਈ, ਮੇਰੇ ਨਾਲ ਤੈਨੂੰ ਉਹ ਵੀ ਦਿਖਾਉਣਾ।
ਉਹ ਵੀ ਬਹੁਤ ਹੈ, ਮੈਂ ਤੈਨੂੰ ਦੇਖਿਆ।
ਆਪਾਂ ਨੇ ਲਵਾਈ ਤੀ, ਬਰਸਾਤ ਚੱਲਦੀ ਹਾਲੇ ਲਾਤੀ ਤੀ।
ਮੈਂ ਕਹਿੰਦਾ 10 ਤਰੀਕ ਨੂੰ ਲਾਈ ਤੀ ਜੂਨ ਤੇ ਬਾਅਦ ਮੈਂ ਜੁਲਾਈ 'ਚ ਹੀ ਲਾਈ ਹੈ 10 ਜੁਲਾਈ ਨੂੰ, ਉਹਨੂੰ ਵੀ ਬਹੁਤ ਵਾਇਰਸ ਹੈ ਨਾ।
ਹਾਂ ਹਾਂ, ਉਹਨੂੰ ਵੀ ਬਹੁਤ ਆ, ਪਰ ਆਹ ਕੁਛ ਨਹੀਂ, ਉਹਦੇ ਵਿੱਚ ਕੱਲਾ ਕੱਲਾ ਡੱਕਾ ਹੈ।
ਪੂਰੀ ਝਾਂਜਾ ਕਾਹਤੇ ਚੱਲਦਾ ਯਾਰ,
ਝਾਂਜਾ ਹੁਣ ਹੈ ਉਹ ਆਹੀ ਕੁਛ, ਪਹਾੜ ਚੱਲ ਪਿਆ, ਇਹਦੇ ਮੌਸਮ ਨਿਖਰ ਜਾਂਦਾ, ਇਹਦੇ ਨਿਖਰ ਜਾਂਦਾ ਪਹਾੜ।
ਨਿਖਰ ਜਾਂਦਾ। ਲੈ ਬਾਈ ਹਵਾ ਚੱਲ ਪਈ। ਲੈ ਇੰਨੀ ਕੁ ਹਵਾ ਨਹੀਂ ਕਹਿੰਦੀ ਕੁਛ, ਜ਼ਿਆਦਾ ਮਾਰਦੀ ਆ। ਜਿੱਕਣਾ ਜੇ ਇੱਕੇ ਲੱਤ ਤੇਜ਼ ਆ ਜਾਵੇ ਤੱਗੀਆਂ।
ਜੇ ਸਮਝ ਲਾ ਆਹ 2 ਘੰਟੇ 3 ਘੰਟੇ ਚੱਲੀ ਗਈ, ਧੁੱਪਾਂ ਨਿਕਲ ਗਈ, ਜਦੇ ਚੱਲ ਪਣੀ ਕਰਪੈਨਾਂ।
ਅੱਛਾ, ਕਿਉਂਕਿ ਤਾਂ ਇੰਨਾ ਮੀਂਹ ਨਹੀਂ ਪਿਆ ਬਾਈ, ਹਵਾ ਹੀ ਚੱਲੀ ਹੈ, ਧਰਤੀ ਸੁੱਕੀ ਉਹ ਹੈ।
ਮੀਂਹ ਨਹੀਂ ਪਿਆ, ਧਰਤੀ ਦਾ ਠੀਕ ਆ।
ਚੱਲ ਪੂਰੀ ਚੱਲੀ ਆ ਜਾ। ਲੋ ਜੀ ਬਾਈ, ਸੂਏ ਪਾਰ ਤੇ ਬਾਰਵਾਂ ਪੂਰੀ ਦੇ ਗੇਟ ਮਾਰ ਕੇ ਹੁਣ ਪਿੰਡ ਆਏ ਆ, ਖੇਤਾਂ 'ਚ ਗੇੜਾ। ਪੂਰੇ ਰੋਟੀ ਜ਼ਿਆਦਾ
ਲੈ ਇੱਥੇ ਦੇਖ ਤਾਂ ਲੈ, ਨਜ਼ਰ ਬਹੁਤ ਜ਼ਿਆਦਾ।
ਇੱਥੇ ਬਾਈ ਗੇੜਾ ਨਹੀਂ ਵੱਜਿਆ, ਬਹੁਤ ਦਿਨ ਹੋ ਗਏ। ਹੁਣ ਜੀਰੀ ਵੱਢ ਹੋਈ ਆ ਬਿੰਦਰ ਤੇ ਮਾਸੜ ਬਾਈ ਦੀ, ਉਹਦੇ ਬਾਅਦ ਮਾ ਗੇੜਾ ਵੱਜਿਆ। ਲੈ ਗਿਰੀ ਤਾਂ ਨਹੀਂ ਉਰੇ?
ਗਿਰੀ ਤਾਂ ਕੀ ਟੇਢੀਆਂ ਹੀ ਹੋ ਗਈਆਂ।
ਉੱਥੇ ਹੀ ਗਿਰੀ ਹੈ, ਟੇਡੀਆਂ ਤਾਂ ਹੋ ਗਈਆਂ, ਗਿਰ ਸਕਦੀ ਆ, ਕੋਈ ਭਰੋਸਾ ਨਹੀਂ ਹੈਗਾ।
ਗਿਰ ਸਕਦੀ ਹੁਣ ਇਹ ਵੀ, ਟੇਢੀਆਂ ਹੀ ਹੋ ਗਈਆਂ।
ਲੈ ਪੂਰੀ ਆਹ ਦਾਣੇ ਤੋਂ ਹੋ ਜੂਗੀ ਯਾਰ ਮੀਂਹ ਪਏ ਤੇ
ਕਿਆ ਭਰੋਸਾ, ਹੁਣ ਤਾਂ ਨਾਲ ਲੱਗ ਗਈ ਇਹ।
ਨਾਲ ਲੱਗ ਗਈ ਤਾਂ ਕਾਲੇ ਹੋ ਲਏ।
ਹੁਣ ਨਹੀਂ ਧੋ ਹੁੰਦਾ, ਹੁਣ ਤਾਂ ਕਾਲੇ ਹੋ ਗਏ।
ਊਂ ਆ ਬਾਈ ਤੱਗੀਆਂ 'ਚ ਆਹ ਤੱਗੀ ਸਾਫ਼ ਹੈ, ਥੋੜੀ ਤੱਗੀ ਡੋਡੀ ਹੈ, ਡੋਡੀ ਹੈ ਬਹੁਤ ਹੈ।
ਡੋਡੀ ਤਾਂ ਆਇਆ ਜੇ ਕੱਪੜੇ ਲੱਗ ਜਵੇ ਇਹ ਨਹੀਂ ਧੋ ਹੁੰਦੀ, ਦਾਣੇ 'ਤੇ ਕਿੱਥੇ ਧੋ ਹੋ ਜੂ।
ਕੱਪੜਿਆਂ ਨੂੰ ਕਿੱਥੇ ਵਿੱਚ ਨੂੰ ਆ ਨਹੀਂ ਤਾਂ ਹੁੰਦਾ ਬਾਈ, ਕੱਪੜੇ ਸਾਰੇ ਖਰਾਬ ਹੋ ਜਾਂਦੇ ਤੇ। ਹੁਣ ਤਾਂ ਆਪਾਂ ਸਾਈਡ ਨੂੰ ਆ ਗਏ। ਪੂਰੀ ਨੈਟੀ ਸਪਰੇ ਕਰੀ ਤੀ। ਹਾਂ ਹਾਂ, ਨਹੀਂ ਤਾਂ ਹੁਣ ਸੁੱਕ ਜਾਣਾ ਤਾਂ ਬਾਈ।
ਤਾਂ ਹੀ ਉੱਪਰ ਪੱਤਾ ਹਰਾ
ਉਦਾਂ ਦੇਖ ਲੈ ਯਾਰ, ਜਿੱਥੇ ਹੈ ਨਹੀਂ ਦੇ ਕਿੰਨੀ ਸਾਫ਼ ਵੱਲ ਲੈ। ਹਾਂ ਲੈ, ਇੱਕ ਦਾਣੇ ਨੂੰ ਵੀ ਨਹੀਂ ਜੀ ਚ ਹੈ ਨਹੀਂ।
ਸਾਰੀ।
ਵੈਸੇ ਕੁਛ ਨਹੀਂ ਪਤਾ ਬਾਈ ਸਿਸਟਮ ਦਾ ਕਿਆ ਹੈ। ਲੈ ਭਾਈ ਦੇਖੋ, ਆਹ ਉਰੇ ਬਹੁਤ ਹਰੀ ਹੈ, ਕਿਆ ਗੱਲ ਹੈ? ਆਹ ਬਹੁਤ ਹਰੀ ਹੈ ਤੱਗੀ, ਡੋਡੀ ਦਾ ਘਰ ਹੈ।
ਇਹ ਸਾਲਾ ਯੂਰੀਆ ਵੱਧ ਵੱਧ ਮੁੱਠੀ ਗਿਰ ਜਾਂਦਾ ਜਿੱਥੇ, ਉੱਥੇ ਵੀ ਹਰੀ ਹੋ, ਹਾਂ ਉੱਥੇ ਵੀ ਹਰੀ ਹੋ ਰਹਿੰਦੀ ਆ।
ਹਾਂ, ਉਹ ਆਪਾਂ ਲਾਗਾ ਪਰ ਜ਼ਿਆਦਾ ਵੀ ਮਾਰ ਦਿੰਦੇ ਆ। ਪੂਰੀ ਨੇਤਰ ਬਾਈ ਨਾਲ ਹੀ ਕਿਆ ਕਹਿੰਦੀ ਹੈ?
ਉਹਦਾ ਜਿਹੜੀ ਸਾਫ ਪਈ ਸਾਲੀ, ਪੱਤਾ ਵੀ ਦੇ ਲੈ ਕਿੰਨਾ ਸੋਹਣਾ ਸਾਫ ਚਮਕਦੀ।
ਦੇਖੋ ਐਨ ਸਾਫ ਪਈ ਆ ਬਾਈ।
ਉਹ ਬੀਜ ਕਿਹੜਾ
ਚੋਈ ਉਹ ਬੀਜ ਪਤਾ ਨਹੀਂ ਕਿਹੜਾ ਦਿਲਾ ਚੋਈ ਚ ਖੜੀ ਐ, ਐਨ ਸਾਫ ਹੈ ਸੁਪਰੀਮ।
ਨਾਮ ਨਹੀਂ ਲੱਗ
ਠੀਕ ਹੈ ਭਾਈ, ਹੁਣ ਸਿਸਟਮ ਹੁਣ ਮੌਸਮ ਜਿੱਦਣ ਠੀਕ ਹੋ ਗਿਆ ਉਹਦੇ ਬਾਰਵਾਂ ਬਾਅਦ ਅਸੀਂ ਫੱਟੇ ਚੱਕ ਦੇਣੇ ਪੂਰੀ, ਹੈ ਨਾ। ਮੌਸਮ ਦੇਖੀਏ। ਆਹ ਠੰਡੀ ਠੰਡੀ ਹਵਾ ਹੋ ਰਹੀ ਹੈ
ਆ। ਇਹਦਾ ਔਖਾ ਬਹੁਤ ਹੋ ਜਾਣਾ ਫੂਡ ਦਾ ਹੁਣ।
ਪੂਰੀ। ਜਿਕਣਾ ਕਟਰ ਮਾਰਿਆ ਪਿਆ ਏ। ਜੇ ਪਕਾਲੂ ਮੀਂਹ ਪੈ ਗਿਆ ਜਿਕਣਾ।
ਇਹ ਤਾਂ ਬਾਈ ਨਕੰਮਾ ਕੰਮ ਇਹ ਤਾਂ ਜਦ ਪਤਾ ਮੀਂਹ ਦੱਸਿਆ ਵਾ ਕਟਰ ਨਾ ਮਰਾਓ, ਭੁੱਲ ਕੇ ਵੀ ਨਾ ਕਟਰ ਮਰਾਓ ਜਿਹਨੇ ਵੀ ਆ।
ਹਾਂ ਹਾਂ, ਨਹੀਂ ਫਿਰ ਇਹ ਵਿੱਚੇ ਜੰਮ ਜਾਂਦਾ, ਉਹਨਾਂ ਨੇ ਵੀ ਨੀ ਚੱਕਣਾ, ਉਹਨਾਂ ਨੇ ਕਹਿਣਾ ਫੋਲੋ।
ਇਹ ਤਾਂ ਵਿੱਚੇ ਸੈੱਟ ਹੋ ਜਾਣਾ। ਲੈ ਉਹਨਾਂ ਨੇ ਕਿੱਥੇ ਚੱਕਣਾ, ਉਹਨਾਂ ਕਹਿੰਦਾ ਰੈਕ ਤੜਾਉਣਾ ਅਸੀਂ।
ਉਹ ਵੀ ਗੱਲ ਆ, ਰੈਕ ਨੇ ਇਕੱਠਾ ਨਹੀਂ ਕਰਨਾ ਬਾਈ।
ਹਾਂ ਉਹਨੇ ਕਿੱਥੇ ਇਕੱਠਾ ਕਰਨਾ ਇਹ।
ਹਾਂ, ਕਟਰ ਦਾ ਬਾਈ ਚਲੋ ਮਰਾਤ ਆ ਰਿਹਾ, ਮੀਂਹ ਚ ਔਖਾ ਹੋ ਜਾਂਦਾ।
ਇਹ ਤਾਂ ਭੁੱਲ ਜਾ ਪਤਾ ਵੀ ਮੀਂਹ ਦੱਸਿਆ ਹੋਇਆ, ਭੁੱਲ ਕੇ ਵੀ ਨਾ ਖੜੇ ਰਹਿਣ ਤੋਂ ਭੁੱਲ ਕੇ ਪੂਰਾ।
ਆ ਜੁੰਡੇ ਲਾਗ ਪਰ ਬਹੁਤ ਛੱਡ ਦਿੰਦਾ ਇੱਕ ਤਾਂ ਨਾ ਉਹ ਸਿਸਟਮ
ਯਾਰ ਉਹ ਕਾਲੀ ਕਰ, ਉਹਨੂੰ ਚੁੱਪ ਕਰਕੇ ਬੰਦੇ ਬਣਾ ਕਰਦੇ, ਜਾਂ ਤੈਨੂੰ 500-600 ਰੁਪਏ ਦੇਣਾ, ਖੂੰਜੇ ਲਾਗ ਰਵੇ ਨਾ ਆਪਣਾ, ਇਹਨੂੰ ਚੜਾ ਕੇ ਲਾ ਮਾਰ।
ਕਾਲੀ ਕਰਦਾ ਏ,
ਆ ਦੇਖ ਹੁਣ ਲਾਗ ਛੱਡ ਗਿਆ ਉਹ ਉਧਰ।
ਕਾਲੀ ਕਰਦਾ ਸਾਰੀ ਇਲਾਕਾ ਛੱਡ ਕੇ ਯਾਰ, ਇੱਥੇ ਹੀ ਬੰਦੇ ਦੀ ਬੱਸ ਹੋ ਜਾਂਦੀ ਹੈ।
ਹਾਂ
ਲੈ ਭਾਈ, ਆਹਾਂ ਤਾਂ ਕੀ ਤਾਂ ਮਾਸੜ ਦਾ ਬਾਈ ਕਹਿੰਦੇ ਚੰਗਾ ਝਾੜ ਆ ਗਿਆ ਇਹਦੇ ਮਾਤੇ ਵੀ ਖੜਾ ਦਾ।
ਪੂਰੀ। ਹੁਣ ਕਿੱਲਾ ਹੀ ਇਹ।
ਕਿੱਲਾ।
ਪਿੱਛੇ ਬੰਦੇ ਕਹੀ ਜਾਂਦੇ ਕਹਿੰਦੇ 6 ਵਿੱਘੇ ਹੈ।
ਨਾ ਨਾ, ਪੂਰਾ ਕਿੱਲਾ।
ਕਿ ਨਹੀਂ, ਕਿਉਂਕਿ ਬਈ ਖੇਤ ਨੂੰ ਦੇਖ ਕੇ ਹੀ ਪਤਾ ਲੱਗ ਜਾਂਦਾ ਹੈ।
6 ਵਿੱਘੇ ਮੇਰੇ ਵਾਲਾ ਦੇਖ ਇੱਥੇ।
ਹਾਂ।
ਕਿੱਡਾ ਏ।
ਫੇਰ ਇਹ ਤਾਂ ਆਪੇ ਦੱਸਦਾ ਨਾ ਕੱਦ ਕਾਠ ਵੀ ਇੰਨਾ ਹੈ।
ਕਿੱਲਾ ਹੈ ਯਾਰ।
ਫੇਰ ਦੇਖ ਲੈ, ਇੱਕ ਕਿੱਲਾ ਬਾਈ। ਲੈ ਬਾਈ, ਵਿੱਚ ਵਿੱਚ ਦਾ ਜੀਰੀ ਨੂੰ ਦੇਖ ਕੇ ਐਂ ਲੱਗਦਾ ਵੀ ਡੋਡੀ ਹੈ ਨਹੀਂ ਉਹ। ਜਿੱਥੇ ਤੱਗੀ ਮਿਲ ਜਾਂਦੀ ਹੈ ਉੱਥੇ ਐਂ ਲੱਗਦਾ ਹੈਗੀ ਹੈ। ਅੱਛਾ, ਵਿੱਕੀ ਨਾਲ ਦੇਖ ਕੇ ਆਂਦੇ ਕਿਹੜਾ ਵੀ ਯਾਰ ਵੀ 10 ਹੈ। ਲਓ ਜੀ ਬਾਈ, ਚੋਈ ਲਾਗ ਪਹੁੰਚ ਗਏ। ਹਾਂ, ਕਿਹੜਾ ਹੈ? ਸਪਰੀਮ ਹੈ ਬਾਈ, ਸਪਰੀਮ ਇਹ ਚਾਲ ਚੱਲ ਗਿਆ ਜਿੱਕਣਾ ਜਿਹੜੇ ਹਿਸਾਬ ਨਾਲ ਉਹਦੇ ਨੂੰ ਪਾਣੀ ਚੱਲਿਆ, ਹੋਰ ਵੀ ਨਹੀਂ ਤੇ ਚੱਲਣਾ। ਮੈਂ ਕਹਿੰਦਾ ਪਰੇ ਵੀ ਦਸੇ ਹੈ।
ਉਹ ਹਾਂ, ਉਹ ਵੀ ਜ਼ਿਆਦਾ।
ਸਪਰੀਮ ਹੈ ਬਾਈ ਇਹ ਸਾਰੇ ਵੀ 110।
ਇਹ ਨਹੀਂ ਗਿਰਦਾ।
ਇਹ ਨਹੀਂ ਗਿਰਦਾ, ਉਦਾਂ ਵੀ ਬਿਮਾਰੀ ਰਹਿਤ ਆ ਬਾਈ ਇਹ। ਯੂਰੀ ਪਰਾਲ ਜਰਾ ਹੁੰਦਾ ਹੈ।
ਪਰਾਲ ਖਾਨਾ ਬਹੁਤ ਹੁੰਦਾ ਇਹਦਾ। ਪਰਾਲ ਬਹੁਤ।
ਚੱਲ ਭਾਈ ਕਾਕਿਆ।
ਪਰਾਲ ਦਾ ਆਏ ਆ ਵੀ ਜਿਹਦੇ ਪਤਾ ਹੁਣ ਆਪਣਾ ਸੁਪਰ ਸੀਡਰ ਆ ਤੇ ਆਹ ਚੋਪਰ ਜਿਹਾ ਹੈਗਾ, ਪਲਾਉ ਹੈਗੇ ਆ, ਬੜਾ ਟਰੈਕਟਰ, ਉਹਨੂੰ ਤਾਂ ਪਰਾਲ ਖਾਨਾ ਵਧੀਆ।
ਵਿੱਚ ਵਾਓ। ਵੀ ਵਿੱਚ ਵਾਓ
ਉਹਨਾਂ ਦਾ ਚੋਪਰ ਜਿਹਾ ਫੇਰ ਕੇ ਪਲਾਉ ਮਾੜਾ ਮਾੜਾ ਮਾਰਦਾ। ਜਿਹੜਾ ਟਾਇਰ ਵਾਲਾ ਪਲਾਉ ਉਹ ਤਾਂ ਬਹੁਤ ਸੈੱਟ ਆ।
ਹਾਂ, ਟਾਇਰ ਵਾਲਾ ਪਲਾਓ ਬਾਈ।
ਟਾਇਰ ਵਾਲਾ ਪਲਾਉ।
ਵੈਸੇ ਲਿਮਕਨ ਦਾ ਪਲਾਓ ਕਹਿੰਦੇ ਬਹੁਤ ਵਧੀਆ ਹੈ।
ਲਿਮਕਾ ਦਾ।
ਹਾਂ, ਲਿਮਕਨ ਕੰਪਨੀ ਹੈ ਵੀ ਟੌਪ ਦਾ ਪਲਾਓ ਹੈ।
ਟਾਇਰ ਵਾਲਾ ਚੱਲ, ਟਾਇਰ ਵਾਲਾ ਉਹਨਾਂ ਨੂੰ ਚੱਲਦਾ।
ਪੂਰੀ ਆ ਖੇਤ ਕਹਿੰਦਾ ਜੇ ਨੇਰੀ ਆ ਗਈ ਮੈਂ ਗਿਰ ਜਾਣਾ।
ਤਿਆਰ ਖੜਾ।
ਆ ਰਹੀ ਇੱਕ ਸਾਈਡ ਰਸਤਾ ਜਿਹਾ ਬਣਾ ਲਿਆ ਇਹਨੇ।
ਇੱਕ ਸਾਈਡ ਐ ਬਾਲ ਗੇਰ ਲਿਆ ਅਜੇ ਦੇਵਗਨ ਮੰਗਣ।
ਹਾਂ, ਆ ਦੇਖ।
ਅਜੇ ਦੇਵਗਨ ਨੇ ਇੱਕਣੀ ਚੀਰ ਮਿਚੀ ਕੱਢਦਾ ਹੁੰਦਾ ਤਾਂ।
ਆ ਦੇਖੋ ਭਾਈ, ਗੇਰ ਲਿਆ ਨੇ। ਲੈ ਬਾਈ, ਸਾਰੇ ਪਾਸੇ ਘੁੰਮ ਕੇ ਪਿੰਡ ਵਾਲੀ ਮੋਟਰ ਪਾ ਕੇ ਉਰੇ ਸਾਡਾ ਸਾਈਕਲ ਖੜਾ ਤਾ। ਉਰੇ ਵੀ ਹਵਾ ਘੁੰਮੀ ਵੀ
ਹਾਂ, ਉਹਦੇ ਨੂੰ ਲੱਗੀ ਕਰੀ ਵੀ।
ਆ, ਘੁੰਮੀ ਵੀ ਆ ਬਾਈ। ਉਹ ਪੂਰੀ ਜਿਹਦਾ ਕੱਦ ਜ਼ਿਆਦਾ ਉਹਨੇ ਗਿਰਨਾ ਹੀ ਯਾਰ, ਕੁਛ ਮਰਜ਼ੀ ਖੇਲ ਹੈ।
ਗਰਮੀ।
ਜਿਹੜੇ ਹਾਈਬ੍ਰਿਡ ਬੀਜ ਹੈ ਜਾਂ ਕੋਈ ਹੋਰ ਬੀਜ ਹੈ ਬਾਈ, ਜਿਹਦੇ ਕੱਦ ਕਾਠ ਮਾ ਲੰਬੇ ਹੈ, ਉਹਨਾਂ ਨੇ ਗਿਰਨਾ ਹੀ ਗਿਰਨਾ ਹੈ। 26 ਮੜੇ ਹੈ ਜੜਾਂ ਤੇ ਤਕੜਾ ਹੁੰਦਾ ਇਹ ਤੇ ਇੱਕ ਸੁਪਰੀਮ।
ਇਹਦੀ ਪੱਤੀਆਂ ਕਿੱਥੇ ਗਈਆਂ?
ਇਹ ਨੇਤਰ ਬਾਈ ਨਾਲ ਆਏ ਚੱਲਿਆ ਬਹੁਤ ਆ ਪੂਰੀ ਇਹ ਵੀ।
ਚਲਾਈ ਬਹੁਤ ਗਈ।
ਪੈਣੀ ਆ ਪੱਤੀਆਂ ਇਹਦੀ ਵੀ। ਕਿੰਨੇ ਦੀ ਆ ਪੂਰੀ?
5000।
5000 ਲੱਗਣਾ ਹੈ। ਲੈ ਆ ਗਿਰ ਗਈਆਂ ਫਾਂਟਾ ਭਾਈ, ਆਏ ਦੇਖੋ, ਇਹਦਾ ਥੱਲੇ ਹੀ ਲਾਤੀ। ਡੋਡੀ ਇਹ ਚ ਵੀ ਹੈ ਨਹੀਂ।
ਇਹ ਜ਼ਿਆਦਾ ਹੀ ਥੱਲੇ ਲੱਗ ਗਈ।
ਡੋਡੀ ਇਹ ਚ ਵੀ ਹੈ ਨਹੀਂ ਪੂਰੀ।
ਨਾ, ਜਮਾਂ ਹੀ ਨਹੀਂ ਦਿਖਦੀ ਉਹਨੂੰ।
ਜਮਾਂ। ਹਾਂ, ਉਹ ਮੇਰੇ ਵਾਲੇ ਖੇਤ ਮਨ ਵੀ ਚੱਲੀ ਦੀ ਮਾੜੀ ਜਿਹੀ, ਉਹ ਦੇਖੋ ਫਾਂੜੀ।
ਪਰ ਰੋਗੀ ਡੌਲ ਪੈ ਗਈ।
ਡੌਲ ਪੈ ਗਈ। ਹਾਂ, ਚੜ ਨਹੀਂ ਹੋਇਆ ਹੈ ਪੂਰੀ, ਦਬ ਗਿਆ।
ਚੜ ਨਹੀਂ ਹੋਇਆ ਹੈਗਾ।
4x4 gear ਲੱਗਿਆ ਨਹੀਂ ਹੈਗਾ, ਟੂ ਵੀਲ ਚ ਪਾਇਆ ਤਾਂ। ਲੈ ਭਾਈ, ਸਾਰੇ ਪਾਸੇ ਸਰਵਾ ਕਰਿਆ ਅੱਜ ਦਾ ਦਿਨ ਬਾਈ। ਹੁਣ ਕੱਲ ਦਾ ਕੱਲ੍ਹ ਨੂੰ ਦੇਖੂਗੇ ਵੀ ਕਿਆ ਬਣਦਾ ਹੈ।